ਮੈਸੇਜ ਪੜ੍ਹ ਲਓ। ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਲੋਕਾਂ ਨੇ ਸੜਕ ਤੇ ਆ ਜਾਣਾ, ਵੀ ਜੋ ਹਾਲਾਤ ਆ, ਤੁਸੀਂ ਹਾਲਾਤ ਤਾਂ ਦੇਖੋ। ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ, ਕੋਈ ਫਾਇਰ ਅਫਸਰ ਨਹੀਂ। ਫਾਇਰ ਅਫਸਰ 7 ਵਜੇ ਜਾ ਕੇ ਖੜਿਆ। ਫਿਰ ਬੇਨਤੀ ਕੀਤੀ ਵੀ ਗੱਡੀਆਂ ਆਲੇ ਦੁਆਲੇ ਮੰਗਾ ਲਓ, ਜੇ ਨਹੀਂ ਹੋ ਸਕਦਾ ਵੀ ਜਦ ਤੱਕ ਲੋਕਾਂ ਦੇ ਘਰਾਂ ਦੇ ਅੱਗ ਲੱਗ ਜਾਊਗੀ ਜਾਂ ਬੰਦੇ ਮਰ ਜੂਗੇ, ਕਿਆ ਪ੍ਰਸ਼ਾਸਨ ਉਦੋਂ ਜਾਗੂਗਾ? ਇਹ ਹੁਣ ਦੀ ਗੱਲ ਨਹੀਂ ਜੀ, ਦੁਪਹਿਰ ਦੀ ਚੱਲ ਰਹੀ ਆ।
ਸਵੇਰ ਦੀ ਅੱਗ ਲੱਗੀ ਹੋਈ ਆ।
ਜੇ ਅੱਜ ਇੱਥੇ ਆ ਕੇ ਬੈਠੇ ਨਹੀਂ, ਪਤਾ ਨਹੀਂ ਜੀ।
ਲੱਗ ਜਾਂਦੀ ਹੈ ਜਾਂ ਲਾਉਂਦਾ ਕੋਈ?
ਸਾਨੂੰ ਥੋੜ੍ਹਾ ਪਤਾ ਹੁਣ ਇਹਦਾ ਤਾਂ ਐਗਜ਼ੈਕਟ ਜਿਹੜਾ ਤੇ ਤੁਸੀਂ ਦੇਖੋ ਨਾ ਵੀ ਉਹਨੂੰ ਅੱਗ ਲਾਂਦਾ ਕਿ ਲੱਗਦੀ ਆ, ਕਿਉਂਕਿ ਹਰ ਸਾਲ ਜਿਹੜਾ ਆ, ਜੇ ਦੇਖੋ ਸਾਡਾ ਕੀ ਖਾਸਾ, ਸਾਡੇ ਲੋਕਾਂ ਦਾ ਇਹ ਖਾਸਾ ਕਿ ਜਿਹੜਾ ਨਗਰ ਕੌਂਸਲ ਆ, ਗੈਸ ਕੋਈ ਬਣ ਐਦਾਂ ਦਾ
ਸਹੀ ਗੱਲ ਬਣ ਜਾਂਦੀ ਮੈਨੂੰ ਲੱਗਦਾ ਨਾ, ਪਹਾੜੀਆਂ ਬਣੀਆਂ ਹੋਈਆਂ, ਮਥੇਨ ਗੈਸ ਬਣ ਜਾਂਦੀ।
ਸਰ, ਚਾਹੇ ਆਪਾਂ ਗੈਸ ਰੱਖ ਲਓ, ਜੋ ਸਾਡੇ ਹਿਸਾਬ ਨਾਲ ਤਾਂ ਇਹ ਗੱਲ ਹੈ ਕਿ ਉੱਥੇ ਜਿਹੜਾ ਕੂੜੇ ਦੀ ਤਾਦਾਦ ਵੱਧ ਜਾਂਦੀ ਆ, ਉਹਨੂੰ ਘੱਟ ਕਰਨ ਦੇ ਲਈ ਅੱਗ ਨਗਰ ਕੌਂਸਲ ਵੱਲੋਂ ਜਾਣ ਕੇ ਲਗਾਈ ਜਾਂਦੀ ਆ ਔਰ ਸਾਡੀ ਸਿਹਤ ਦੇ ਨਾਲ।
ਕੌਂਸਲ ਤੇ ਇਲਜ਼ਾਮ ਲਾ ਰਹੇ ਆ?
ਹਾਂਜੀ, ਅਸੀਂ ਲਾ ਰਹੇ ਹਾਂ।
ਤੁਸੀਂ ਨਗਰ ਕੌਂਸਲ
ਸੁਣੋ, ਜੇ ਨਗਰ ਕੌਂਸਲ ਦੀ ਗੱਲ ਹੈ, ਤੁਹਾਨੂੰ ਲੱਗਦਾ ਵੀ ਉੱਥੇ ਕੋਈ ਹੋਰ ਜਗ੍ਹਾ ਜਿੱਥੇ ਉਹ ਤੋਂ ਅਲਟਰਨੇਟ ਹੈਗਾ ਤਾਂ
ਸਰ, ਇਹੀ ਇਸੇ ਸੰਘਰਸ਼ ਲਈ ਦੇਖੋ।
ਮੇਰੀ ਗੱਲ ਹੋ ਗਈ, ਫਾਇਰ ਅਫਸਰ ਨਾਲ ਮੇਰੀ ਗੱਲ ਹੋ ਗਈ ਹੈ।
ਸਰ, ਦੇਖੋ।
ਤਿੰਨ ਗੱਡੀਆਂ ਉਹ ਕਹਿੰਦਾ ਸਵੇਰ ਦੀਆਂ ਲਾਈਆਂ 10 ਵਜੇ ਦੀਆਂ, ਹੁਣ ਤਿੰਨੋਂ ਗੱਡੀਆਂ ਪਾਣੀ
ਦੋ ਲੱਗੀਆਂ ਸੀ, ਦੇਖੋ ਦੋ ਲੱਗੀਆਂ ਜੀ, ਗੱਡੀਆਂ ਦੋ ਆ।
ਦੋ ਗੱਡੀਆਂ।
ਉਹ ਸੁਣ ਤਾਂ ਲਓ।
ਮੈਂ ਮੌਕੇ ਤੇ ਸੀ, ਗੱਡੀਆਂ ਦੋ ਸੀ, ਇੱਕ ਜਾਂਦੀ ਸੀ, ਇੱਕ ਆਉਂਦੀ ਸੀਗੀ। ਫਾਇਰ ਅਫਸਰ ਦੇਖੋ, ਮੈਂ ਖੁਦ ਫਾਇਰ ਅਫਸਰ ਨਾਲ ਕਿੰਨੀ ਵਾਰ ਗੱਲ ਕੀਤੀ ਆ।
ਮੌਕੇ ਤੇ 3 ਘੰਟੇ
ਫਾਇਰ ਅਫਸਰ ਤੋਂ ਲੈ ਕੇ ਆ ਐਸਡੀਐਮ ਸਾਹਿਬ ਨੂੰ ਮੈਸੇਜ ਦਿੱਤੇ ਵੀ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਅੱਗ ਲੱਗ ਜਾਊਗੀ ਤੇ ਆਪਾਂ ਉਦੋਂ ਗੱਲ ਕਰਾਂਗੇ।
ਆਓ ਚੱਲੀਏ।
ਦੇਖੋ ਜੀ, ਅਸੀਂ
ਦੇਖੋ ਜੀ, ਸਾਡਾ ਥੋੜਾ
dump ਦੇ ਨੇ ਪਾਣੀ ਭਰ ਕੇ ਪਾਣੀ
ਦੇਖੋ, ਪਤਾ ਕੀ ਆ, ਲੋਕੀ ਤਾਂ ਇਹ ਚਾਹੁੰਦੇ ਅੱਗ ਬੁਝੇ, ਉਹ ਅੱਗ ਬੁਝਾਉਣ ਵੱਲ ਜ਼ੋਰ ਲਾਉਣ।
ਗੱਲ ਸੁਣ ਲੈਂਦੋ ਬਾਜੀ, ਗੱਲ ਉਹ ਗੱਲ ਆ ਰਮਨ, ਇੱਕ ਮਿੰਟ, ਰਮਨ, ਇੱਕ ਮਿੰਟ, ਗੱਲ ਤਾਂ ਕਰ ਲੈਂਦੋ ਖਾਲਸਾ ਜੀ। ਜੀ ਖਾਲਸਾ ਜੀ।
ਦੇਖੋ, ਇੱਕ ਮਿੰਟ ਬੱਚੇ।
ਇੱਕ ਮਿੰਟ ਵੀਰੇ, ਗੱਲ ਕਰਨ ਦੇ ਛੋਟੇ ਵੀਰ ਗੱਲ, ਉਹ ਗੱਲ ਕਰ ਲੈਂਦੇ ਗੱਲ।
ਅਸੀਂ ਦੇਖੋ,
ਉਹ ਇੱਕ ਮਿੰਟ, ਗੱਲ ਤਾਂ ਕਰ ਲਾ।
ਦੇਖੋ, ਇਹ
ਨਾਲ ਹੀ ਆ।
ਹਰ ਸਾਲ ਮੀਡੀਆ ਜਾਂਦਾ, ਹਰ ਸਾਲ ਨਗਰ ਕੌਂਸਲ ਅੱਗ ਲਾਉਂਦੀ ਆ, ਹਰ ਸਾਲ ਨਗਰ ਕੌਂਸਲ ਅੱਗ ਲਾਉਂਦੀ।
ਕੋਈ ਇਹਨਾਂ ਦਾ ਤੌਖਲਾ ਆ, ਇਹ ਇਹਨਾਂ ਦੀ ਪੀੜ ਹੈ, ਇਹਨਾਂ ਦੀ ਪੀੜ ਹੈ।
ਬਿਲਕੁਲ, ਦੇਖੋ, ਜ਼ਿਲ੍ਹਾ ਪ੍ਰਸ਼ਾਸਨ ਨੂੰ ਦੁਪਹਿਰ ਤੋਂ ਮੈਂ ਖੁਦ, ਕਿਉਂਕਿ ਤੁਸੀਂ ਆਪ ਮੌਕੇ ਤੇ ਸੀਗੇ, ਦੁਪਹਿਰ ਤੋਂ ਲੱਗੇ ਆ।
ਰਮਨ, ਇਹਨਾਂ ਨੂੰ ਇੱਕ ਮਿੰਟ ਗੱਲ ਤਾਂ ਕਰ ਲੈਂਦੇ ਯਾਰ। ਦੇਖੋ, ਤੁਹਾਡੇ ਹੱਲ ਲਈ ਆਏ ਆ, ਗੱਲ ਕਰਨ ਦੇ ਵੀਰੇ ਗੱਲ।
ਦੇਖੋ, ਉਹ ਇੱਕ ਮਿੰਟ,
ਉਹ ਗੱਲ ਤਾਂ ਕਰ ਲੈਂਦੇ ਮੇਰੇ ਭਰਾ। ਆ ਜਾ, ਆ ਜਾ, ਆ ਜਾ, ਇੱਕ ਮਿੰਟ ਖੜੋ।
5 ਮਿੰਟ ਬੈਠ ਕੇ ਦਿਖਾਓ ਉੱਥੇ।
ਆ ਜਾ, ਇੱਕ ਮਿੰਟ, ਆ ਜਾ, ਆ ਜਾ, ਆ ਜਾ, ਆ ਜਾ, ਤੂੰ ਗੱਲ ਕਰ ਲੈ, ਤੂੰ ਕਰ। ਸੁਣ ਕੀ ਕਹਿੰਦੇ, ਗੱਲ ਸੁਣ।
ਦੇਖੋ, ਜਿਹੜੀ ਇਹ ਗੱਲ ਚੱਲ ਰਹੀ ਆ, ਦੁਪਹਿਰ ਦੀ ਅੱਗ ਲੱਗੀ ਆ, ਦੁਪਹਿਰ ਸਵੇਰੇ ਅੱਗ ਲੱਗੀ ਆ, ਦੁਪਹਿਰ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਾਰ-ਬਾਰ ਮਿੰਨਤਾਂ ਕਰਨ ਤੋਂ ਬਾਅਦ ਵੀ ਹਜੇ ਤੱਕ ਮਸਲੇ ਦਾ ਹੱਲ ਨਹੀਂ ਹੋਇਆ। ਮੈਂ ਉਦੋਂ ਵੀ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ, ਨਾਲ ਇਹ ਚੇਤਾਵਨੀ ਵੀ ਦਿੱਤੀ ਕਿ ਜਦੋਂ ਲੋਕ ਮਰ ਜਾਓਗੇ ਇਸ ਧੂਏ ਦੇ ਨਾਲ, ਪ੍ਰਸ਼ਾਸਨ ਉਦੋਂ ਕੰਮ ਕਰਨੀ ਨਹੀਂ ਸੋਚੂਗਾ।
ਖਾਲਸਾ ਜੀ, ਹੁਣ ਸਥਿਤੀ ਕੀ ਆ? ਕਿਉਂਕਿ ਉਦੋਂ ਬੱਚੇ ਵੀ ਬਾਲਟੀਆਂ ਲੈ ਕੇ ਲੱਗੇ ਹੋਏ ਸੀਗੇ।
ਦੇਖੋ, ਇਸ ਵੇਲੇ ਜਿਹੜੀ ਸਥਿਤੀ ਆ ਜਿਉਂ ਦੀ ਤਿਉਂ ਆ, ਪ੍ਰਸ਼ਾਸਨ ਕੰਮ ਕਰਦੀ
ਪਹਿਲਾਂ ਨਾਲੋਂ ਵਰਸਟ ਹੋਈ ਹੈ ਕਿ ਬੈਟਰ ਹੋਈ ਹੈ?
ਨਹੀਂ, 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 ਤਿੰਨ ਗੁਣਾ ਵਧੀ ਅੱਗ, ਤਿੰਨ ਗੁਣਾ ਅੱਗ ਵੱਧ ਗਈ ਆ।
ਦੇਖੋ,
ਨਹੀਂ ਪਾਇਆ ਜਾਣਾ ਜਿੰਨੀ ਦੇਰ ਦੋ ਫਾਇਰ ਬ੍ਰਿਗੇਡਾਂ ਨਹੀਂ
ਪਹਿਲਾਂ ਨਾਲੋਂ ਹਾਲਾਤ ਮਾੜੇ ਹੋਏ ਕਿ ਸੁਧਰੇ ਮਾੜੇ?
ਨਹੀਂ, ਮਾੜੇ ਹੋਏ ਆ, ਕਿਉਂਕਿ ਰਾਤ ਦਾ ਸਮਾਂ ਆ। ਇਸ ਵੇਲੇ ਹਾਲਾਤ ਕੀ ਆ, ਲੋਕਾਂ ਦਾ ਦਮ ਘੁੱਟ ਰਿਹਾ।
ਪਤਾ ਨਹੀਂ ਕਿਹਨੇ ਸੁੱਤੇ ਰਹਿ ਜਾਣਾ ਉਸ ਧੂਏ ਦੇ ਨਾਲ, ਕਿਹਦਾ ਦਮ ਘੁੱਟ ਹੋ ਕੇ ਮਰ ਜਾਣਾ ਰਾਤ ਨੂੰ। ਇਸ ਕਰਕੇ ਲੋਕ ਉੱਥੇ ਸੌਣ ਤੋਂ ਵੀ ਇਨਕਾਰ ਆ।
ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੈਂ ਉੱਥੇ 1.5-2 ਘੰਟੇ ਰੁਕਿਆ, ਮੇਰੇ ਹਾਲਾਤ ਇੰਨੇ ਆਪਣੇ ਮਾੜੇ ਹੋ ਗਏ ਕਿ ਮੇਰਾ ਸਿਰ ਫੜ ਹੋ ਗਿਆ, ਮੈਂ ਗਲ ਮੇਰਾ ਬੈਠ ਗਿਆ।
ਆਪਣੇ ਕੋਲ ਕਿਹੜਾ ਬੋਲ ਹੁੰਦਾ?
ਬੋਲ ਨਹੀਂ ਹੁੰਦਾ, ਧੂਏ ਨਾਲ ਗਲ ਬੈਠ ਗਿਆ। ਤੇ ਜਿਹੜੇ ਲੋਕ ਉੱਥੇ ਰਹਿ ਰਹੇ ਆ, ਉਹ ਕਿਸ ਸਥਿਤੀ ਚੋਂ ਲੰਘ ਰਹੇ ਆ ਇਸ ਵੇਲੇ?
ਇੱਕ ਗੱਲ ਹੋਰ ਹੈ, ਦੇਖੋ ਗੱਲ ਆ ਕਿ ਮੈਂ ਦੇਖੋ ਅਸੀਂ ਅਖਬਾਰਾਂ ਪੜ੍ਹਦੇ ਹਾਂ, ਦੇਖਦੇ ਹਾਂ ਕਿ ਜਿਹੜਾ ਪੰਡੋਰੇ ਮਹੱਲੇ ਬੈਕ ਤੇ ਕੂੜਾ ਲੱਗਣਾ ਸ਼ੁਰੂ ਹੋਇਆ, ਉੱਥੇ ਦੇ ਜਿਹੜੀ ਲੋਕਾਂ ਨੇ 2 ਦਿਨ ਗੱਲ ਚੱਕੀ ਔਰ ਉਹਦੇ ਉੱਤੇ ਮਿੱਟੀ ਪੈਣੀ ਸ਼ੁਰੂ ਹੋ ਗਈ। ਕਿਆ ਇੱਥੇ ਨਹੀਂ ਮਿੱਟੀ ਪੈ ਸਕਦੀ? ਇਹ ਇੰਨਾ ਵਿਤਕਰਾ ਕਿਉਂ ਕੀਤਾ ਜਾਂਦਾ?
ਖਾਲਸਾ ਜੀ ਤੋਂ ਸਵਾਲ ਲੈਂਦੇ ਆ। ਖਾਲਸਾ ਜੀ, ਨਗਰ ਕੌਂਸਲ ਦੀ ਮੀਟਿੰਗ 'ਚ ਹਮੇਸ਼ਾ ਇਹ ਪੱਖ ਰੱਖਿਆ ਜਾਂਦਾ, dump ਵਾਲੀ ਗੱਲ ਨੂੰ ਚੱਕਿਆ ਜਾਂਦਾ, ਹੱਲ ਕਿਉਂ ਨਹੀਂ ਹੁੰਦਾ? ਜਿਵੇਂ ਗੱਲ ਕਰ ਰਹੇ, ਹੱਲ ਕਿਉਂ ਨਹੀਂ ਹੁੰਦਾ?
ਮੈਂ ਉਹੀ ਗੱਲ ਕਰਦਾ, ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ ਸਾਰੀਆਂ ਪਾਰਟੀਆਂ।
ਸੇਕਦਾ ਜੀ?
ਹੁਣ ਹਾਲਾਤ ਕੀ ਆ, ਉਹਦੇ ਲਈ ਮਿੱਟੀ ਮਨਜ਼ੂਰ ਆ, ਉਹਦੇ ਲਈ ਸੜਕ ਜਿਹੜੀਆਂ ਇਹ ਤਾਂ ਹੁਣ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਜਿਹੜੇ ਅੱਜ ਸਰਕਾਰ 'ਚ ਕਾਬਜ ਆ, ਜਿਹੜੇ ਲਲਿਤ ਮੋਹਨ ਪਾਠਕ ਇੱਥੇ ਦੇ ਹਲਕਾ ਇੰਚਾਰਜ ਆ ਆਮ ਆਦਮੀ ਪਾਰਟੀ ਦੇ,
ਰੁਕਿਆ ਕਿਉਂ ਆ? ਨਾਮ ਦੱਸੋ।
ਕੌਂਸਲਰ ਵੀ
ਉਹਨਾਂ ਦੇ ਕੌਂਸਲਰ ਵੀ ਆ, ਪ੍ਰਧਾਨ ਵੀ ਆ। ਅੱਜ ਠੀਕ ਆ।
ਜੇ ਉਹ ਚਾਹਣ ਤਾਂ ਹੱਲ ਹੋ ਸਕਦਾ।
ਬਿਲਕੁਲ।
ਸੈਂਟਰ ਗਵਰਨਮੈਂਟ ਦਾ 65 ਲੱਖ ਰੁਪਈਆ ਆਇਆ ਜੀ, ਉਹ ਇਨੀ ਟਰਾਲੀਆਂ ਤੇ ਜੀਸੀਬੀ ਖਰੀਦਣ 'ਚ ਲਾ ਦਿੱਤਾ, ਜਦ ਕਿ ਉਹ ਕੂੜੇ ਦੀ ਮੇਨਟੇਨੈਂਸ ਲਈ ਆਇਆ ਸੀ, ਹੈਨਾ।
ਦੇਖੋ,
ਉਹ 65 ਲੱਖ ਰੁਪਈਆ ਜਿਹੜਾ ਇਨੀ ਸਿਰਫ ਉੱਥੇ ਦੀਆਂ ਟਰਾਲੀਆਂ ਹੀ ਖਰੀਦੀਆਂ, ਉਹਦੀ ਕੂੜੇ ਦੀ ਮੇਨਟੇਨੈਂਸ ਲਈ ਕੋਈ ਉਹਦਾ ਸੁਧਾਰ ਨਹੀਂ ਕੀਤਾ। ਔਰ 10 ਲੱਖ ਰੁਪਈਆ ਨਗਰ ਕੌਂਸਲ ਨੂੰ ਪਹਿਲਾਂ ਵੀ ਐਨਜੀਟੀਸੀ ਤੋਂ ਜੁਰਮਾਨਾ ਲੱਗ ਚੁੱਕਾ।
ਪੁੱਛ ਲੈਣੇ ਸਰ, ਇਹ ਗੱਲ ਸਹੀ ਹੈ ਜੀ?
ਬਿਲਕੁਲ ਗੱਲ ਸਹੀ ਆ ਜੀ। ਦੇਖੋ, ਪਹਿਲਾਂ ਸਰਦਾਰ ਅੰਗਦ ਸਿੰਘ ਸੈਣੀ ਨੇ ਕਿਹਾ ਵੀ ਜਗ੍ਹਾ ਲੱਭ ਰਹੇ ਆ, ਟੀਮਾਂ ਬਣਾ ਦਿਓ, ਇਹ ਲੋਲੀਪੱਪ ਮਿਲਦਾ ਰਿਹਾ। ਉਸ ਤੋਂ ਬਾਅਦ ਆਮ ਆਦਮੀ ਦੀ ਸਰਕਾਰ ਆ ਗਈ। ਅੱਜ ਜਿਹੜਾ ਮਤਲਬ ਲੋਕਾਂ ਨੂੰ ਅੱਜ ਹੱਲ ਚਾਹੀਦਾ, ਲਾਰੇ ਨਹੀਂ ਚਾਹੀਦੇ, ਕਿਉਂਕਿ ਇਹ ਅੱਗ ਹਰ ਸਾਲ ਲੱਗਦੀ ਆ।
ਪਰ ਇਹ ਕਹਿੰਦੇ ਲੱਗਣਾ ਤਾਂ ਹੁਣ ਵੀ ਲਾਰਾ ਹੀ ਹੈ, ਹੱਲ ਤਾਂ ਹੁਣ ਵੀ ਨਹੀਂ ਹੋਣਾ।
ਦੇਖੋ, ਅਸੀਂ ਇਹ ਚਾਹੁੰਦੇ ਆ, ਹਾਲ ਦੀ ਘੜੀ ਇਸ ਵੇਲੇ ਸਥਿਤੀ ਇਹ ਆ ਕਿ ਕਿਸੇ ਦੀ ਵੀ ਮੌਤ ਹੋ ਸਕਦੀ ਆ। ਪਹਿਲਾਂ ਉਹਨਾਂ ਲੋਕਾਂ ਨੂੰ ਬਚਾਉਣ ਦੀ ਲੋੜ ਆ ਕਿ ਉਸ ਤੋਂ ਬਾਅਦ ਰਹਿ ਗਈ ਗੱਲ ਜਿਹੜੇ ਲੋਲੀਪਾਪ ਆ, ਜਿਹੜਾ ਲੋਕਾਂ ਦਾ ਤੜਫਾ ਆ, ਕਿਉਂਕਿ ਹਰ ਵਾਰ ਲੋਕ ਆਉਂਦੇ ਆ, ਲਾਰੇ ਲਾਉਂਦੇ ਆ, ਮੁੜ ਕੇ ਚਲੇ ਜਾਂਦੇ ਆ।
ਦਮੇ ਦੇ ਮਰੀਜ਼ ਆ, ਪੀਲੀਏ ਦੇ।
ਸੋ ਇਹਦਾ ਪੱਕਾ ਸਥਾਈ ਹੱਲ ਹੋਣਾ ਚਾਹੀਦਾ। ਇਹ ਕੂੜੇ ਦਾ dump ਤੋਂ ਸ਼ਿਫਟ ਹੋਣਾ ਚਾਹੀਦਾ।
ਹੋ ਸਕਦਾ?
ਹੋ ਸਕਦਾ। ਦੇਖੋ, ਜੇ ਸਰਕਾਰਾਂ ਉਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ।
ਲੈ ਕੇ ਜਾਣਗੇ?
ਦੇਖੋ, ਜਦ ਅੱਜ ਦਿੱਲੀ ਵਰਗੇ ਸ਼ਹਿਰਾਂ ਦੇ ਅੰਦਰ ਵੱਡੇ ਵੱਡੇ ਕੂੜੇ ਦੇ ਡੰਪਾਂ ਤੇ ਪਾਰਕਾਂ ਬਣਾ ਕੇ ਉਹ ਕੂੜੇ ਦੇ ਢੇਰ ਦਿਖਾਈ ਨਹੀਂ ਦਿੰਦੇ, ਉਹਨਾਂ ਦੀ ਮੇਨਟੇਨੈਂਸ ਹੁੰਦੀ ਰਹਿੰਦੀ ਆ। ਸ਼ਹਿਰ ਤੋਂ ਬਾਹਰ ਕਮੇਟੀ ਨੂੰ ਥੋੜ੍ਹਾ ਖਰਚਾ ਹੀ ਪੈਣਾ। ਜੇ ਸ਼ਹਿਰ ਤੋਂ ਕਿਤੇ ਬਾਹਰ 10 ਕਿਲੋ 15 ਕਿਲੋਮੀਟਰ ਦੇ ਜੇ ਉਜਾੜ ਦੇ ਵਿੱਚ ਕੋਈ ਜਗ੍ਹਾ ਮਿਲਦੀ ਆ ਤਾਂ ਉਹ ਕੂੜੇ ਨੂੰ ਉੱਥੇ ਸ਼ਿਫਟ ਕੀਤਾ ਜਾ ਸਕਦਾ, ਕੋਈ ਵੱਡਾ ਇਸ਼ੂ ਨਹੀਂ ਹੈਗਾ।
ਇਹ ਕਿੰਨੀ ਜਗ੍ਹਾ 'ਚ ਕੂੜੇ ਦਾ dump ਹੈ ਜੀ?
ਇਹ 5 ਜਿਹੜਾ ਕਿੱਲੇ ਆ ਉਹਦੇ ਵਿੱਚ ਆ।
5 ਕਿੱਲੇ ਕਿਤੇ ਹੋਰ ਲਈ ਜਾ ਸਕਦੇ ਆ?
ਬਿਲਕੁਲ, ਗੱਲਾਂ ਵੀ ਹੁੰਦੀਆਂ ਰਹੀਆਂ, ਮੀਟਿੰਗਾਂ ਦੇ ਵਿੱਚ ਵੀ ਹੁੰਦੇ ਰਹੇ ਜੀ, ਕਮੇਟੀਆਂ ਬਣਾਓ ਜੀ, ਵੀ ਜਗ੍ਹਾ ਦੇਖੋ ਜੀ।
ਤੇ ਇਹਨੂੰ ਡਿਸਪੋਜ਼ ਵੀ ਕੀਤਾ ਜਾ ਸਕਦਾ?
ਬਿਲਕੁਲ, ਇਹਨੂੰ ਜੇ ਨਵੀਂ ਜਗ੍ਹਾ ਖਰੀਦ ਕੇ ਇਹਨੂੰ ਡਿਸਪੋਜ਼ ਕਰਕੇ ਇੱਥੇ ਲੋਕਾਂ ਲਈ ਵਧੀਆ ਪਾਰਕ, ਇਹਦੇ ਇੱਥੇ ਲੋਕਾਂ ਲਈ ਵਧੀਆ ਸਹੂਲਤਾਂ ਮਿਲ ਸਕਦੀਆਂ ਜੇ ਸਰਕਾਰ ਚਾਹੇ।
ਹੋ ਸਕਦਾ ਜੇ ਨੀਤ ਹੋਵੇ।
ਜੇ ਨੀਤ ਸਾਫ਼ ਹੋਵੇ।
ਜੇ ਨੀਤ ਹੋਵੇ ਤਾਂ ਹੋ ਸਕਦਾ।
ਇੱਥੇ ਨੀਤ 'ਚ ਖੋਟ ਲੱਗਦੀ ਆ ਕਿਉਂਕਿ ਵੋਟਾਂ 'ਚ ਦੇਖੋ, ਮੈਂ ਖੁਦ ਕਹਿੰਦਾ, ਮੈਂ ਉੱਥੇ 1.5-2 ਘੰਟੇ ਰਿਹਾ, ਮੇਰੀ ਆਪਣੀ ਹਾਲਾਤ ਮਾੜੇ ਹੋ ਗਏ ਤੇ ਜਿਹੜੇ ਲੋਕ ਉੱਥੇ ਰਹਿੰਦੇ ਆ ਤੇ ਤੁਸੀਂ ਉਹਨਾਂ ਦੀ ਹਾਲਾਤ ਬਾਰੇ ਦੇਖ ਸਕਦੇ।
ਪਰ ਆਹ ਲੋਕਾਂ ਤੇ ਤਰਸ ਨਹੀਂ ਆਉਂਦਾ ਜੀ? ਅਸੀਂ ਅੱਧਾ ਕੁ ਘੰਟਾ ਰਿਹਾ, ਬੋਲ ਨਹੀਂ ਨਿਕਲਦਾ ਪਿਆ।
ਬੋਲ ਨਹੀਂ ਹੋ ਰਿਹਾ ਔਰ ਸਿਰ ਫੜ ਰਿਹਾ ਤੇ ਉਹ ਤਾਂ ਵਿਚਾਰੇ ਬੈਠੇ ਬੰਬ ਦੇ ਢੇਰ ਦੇ ਉੱਤੇ ਆ।
ਹਾਂ, ਬੰਬ ਬਰੂਦ ਤੇ ਬੈਠੇ ਆ।
ਭਾਜੀ, ਜਿਹੜਾ ਰਾਹੋਂ ਨਗਰ ਕੌਂਸਲ ਦਾ ਆ, ਉਹਨਾਂ ਦਾ ਕੂੜੇ ਦਾ dump ਜਿਹੜਾ ਸ਼ਹਿਰ ਤੋਂ ਬਾਹਰ ਵਾ, ਇਹ ਵੀ ਬਣਾਇਆ ਜਾ ਸਕਦਾ?
ਬਿਲਕੁਲ। ਬਿਲਕੁਲ ਜੀ, ਮੈਂ ਤਾਂ ਖੁਦ ਕਹਿ ਰਿਹਾ ਵੀ ਇਹ dump ਬਾਹਰ ਜਾ ਸਕਦਾ, ਲੇਕਿਨ ਉਹਦੇ ਲਈ ਕੋਈ ਐਫਰਟਸ ਨਹੀਂ ਕੀਤੇ ਜਾਂਦੇ। ਮੀਟਿੰਗ ਹੁੰਦੀ ਆ, ਜਿਹੜੇ ਉੱਥੇ ਦੇ ਪਾਰਸ਼ਦ ਹੁੰਦੇ ਆ ਉਹ ਦੋ ਕੁ ਵਾਰ ਉੱਠਦੇ ਆ, ਜਦ ਤੱਕ ਇਹਦਾ ਲੋਕਾਂ ਦਾ ਪੂਰਾ ਸਥਾਈ ਹੱਲ ਨਹੀਂ ਹੁੰਦਾ। ਦੇਖੋ, ਲਾਰਿਆਂ ਦੇ ਨਾਲ ਗੱਲ ਨਹੀਂ ਚੱਲਣੀ, ਲਾਰਿਆਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਅਸੀਂ ਵੀ ਇਹਨਾਂ ਦੇ ਨਾਲ ਆ, ਤਾਂ ਹੀ ਇਸ ਵੇਲੇ ਵੀ ਆਏ ਆ।
ਇਹ ਮਸਲਾ ਜਾਣ ਕੇ ਤਾਂ ਨਹੀਂ ਜਿੰਦਾ ਰੱਖਿਆ ਜਾਂਦਾ ਵੋਟਾਂ ਲਈ?
ਦੇਖੋ, ਮੈਂ ਤਾਂ ਖੁਦ ਸਮਝਦਾ ਕਿ ਇਹ ਵੋਟਾਂ ਦਾ ਮਸਲਾ ਹੀ ਆ।
ਦੇਖੋ, ਦੇਖਣ 'ਚ ਤਾਂ ਇਹੀ ਲੱਗਦਾ ਕਿ ਜਿੰਨੇ ਵੀ ਲੀਡਰ ਆ, ਚਾਹੇ ਉਹ ਬੱਲੂ ਹੋਵੇ ਜਾਂ ਕੋਈ ਵੀ ਆ, ਉਹ ਸਭ ਇੱਦਾਂ ਹੀ ਕਰਦੇ। ਚੰਦੂ ਮਾਜਰਾ ਜੀ ਆਏ, ਉਹਨੇ ਵੀ ਸਾਨੂੰ ਇੱਕ ਵਾਰ ਇੱਦਾਂ ਹੀ ਲੋਲੀਪੌਪ ਦਿੱਤਾ। ਉਹ ਵੀ ਕਹਿੰਦੇ ਜੀ ਮੈਨੂੰ ਨਹੀਂ, ਮੈਂ ਚਾਹੇ
ਨਾਲੇ ਖੜੇ ਜੀ ਉਹਨਾਂ ਦੀ ਪਾਰਟੀ।
ਨਹੀਂ ਨਹੀਂ,
ਖੜੇ ਆ ਕੋਈ ਵੀ ਆ, ਬਹੁਜਨ ਸਮਾਜ ਪਾਰਟੀ ਦੇ ਨਛੱਤਰਪਾਲ ਜੀ ਆ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਮੈਂ ਕੂੜਾ
ਦੇਖੋ
ਤੁਸੀਂ ਵੀ ਵੋਟਾਂ 'ਚ ਉਹਨਾਂ ਨੂੰ ਕਿਹਾ ਸੀ?
ਉਹਨਾਂ ਨੇ ਕਿਹਾ ਸੀ ਔਰ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਗੱਲ ਵੀ ਚੱਕੀ ਆ।
ਦੇਖੋ, ਵਿਧਾਨ ਸਭਾ 'ਚ ਕੁਐਸਚਨ ਰੱਖਿਆ ਸੀ, ਕੰਮ ਨਗਰ ਕੌਂਸਲ ਦਾ ਆ, ਨਗਰ ਕੌਂਸਲ ਨੇ ਜ਼ਮੀਨ ਲੱਭ ਕੇ ਦੇਣੀ ਆ ਔਰ ਨਗਰ ਕੌਂਸਲ
ਇਹ ਤੋਂ ਅਸੀਂ
ਨਗਰ ਕੌਂਸਲ ਕੋਲ ਸਫੀਸ਼ੀਐਂਟ ਜਿਹੜਾ ਬਜਟ ਹੈ, ਪੈਸੇ ਹੈਗੇ ਆ, ਫੰਡ ਹੈ?
ਮੇਰੀ ਬੇਨਤੀ ਸੁਣੋ, ਬਿਲਕੁਲ ਫੰਡ ਵੀ ਅਵੇਲੇਬਲ ਆ, ਜਗ੍ਹਾ ਲੱਭਣੀ ਆ ਤੇ ਉਹ ਸਾਡੇ ਪਾਠਕ ਸਾਹਿਬ ਹਲਕੇ ਦੇ ਇੰਚਾਰਜ ਵੀ ਆ, ਕੌਂਸਲਰ ਵੀ ਆ ਔਰ ਸਰਕਾਰ 'ਚ ਵੀ ਆ। ਜੇ ਸਰਕਾਰ ਉੱਦਾਂ ਧੱਕੇ ਕਰ ਸਕਦੀ ਹੈ ਤਾਂ ਜਗ੍ਹਾ ਕਿਉਂ ਨਹੀਂ ਲੈ ਸਕਦੀ?
ਪਰ ਇੱਕ ਸਵਾਲ ਹੈ ਜੀ, ਤੁਸੀਂ ਚਲੋ 19 ਐਮਸੀਆਂ ਵਿੱਚੋਂ ਤੁਸੀਂ ਇੱਕ ਇਕੱਲੇ ਪਹੁੰਚੇ ਆ, ਬੋੜੇ ਆ, ਬਾਕੀ 18 ਕਿੱਥੇ ਰਹਿ ਗਏ ਜੀ?
ਨਹੀਂ, ਗੁਰਮੁਖ ਦਾਸ ਜੀ,
ਇਹ ਤਾਂ ਹੁਣ ਆਏ ਆ, ਮੈਂ ਸਵੇਰ ਦੀ ਗੱਲ ਕਰ ਰਿਹਾ।
ਦੇਖੋ, ਮੈਨੂੰ ਜੇ ਲੋਕਾਂ ਨੇ ਫੋਨ ਕੀਤਾ, ਮੈਂ ਫਾਇਰ ਅਫਸਰ ਨਾਲ ਜੋ ਵੀ ਮੇਰੇ ਕੋਲ ਐਫਰਟਸ ਹੋ ਸਕਦੇ ਸੀ, ਜੇ ਕਿਸੇ ਨੇ ਮੇਰੇ ਨਾਲ ਸੰਪਰਕ ਕੀਤਾ, ਮੇਰਾ ਫਰਜ਼ ਬਣਦਾ ਸੀ ਇਨਸਾਨੀ ਤੌਰ ਤੇ ਕਿ ਉੱਥੇ ਜਾ ਕੇ ਲੋਕਾਂ ਦਾ ਦਰਦ ਸੁਣਦਾ।
ਨਹੀਂ, ਬਾਕੀ ਸਾਥੀਆਂ ਨਾਲ ਗੱਲ ਨਹੀਂ ਕੀਤੀ, ਆਓ ਚੱਲਦੇ ਆ ਜੀ 18 ਦੇ ਬਾਕੀ।
ਦੇਖੋ, ਮੇਰੇ ਕੋਲ ਤਾਂ ਇੰਨਾ ਮੌਕਾ ਹੀ ਨਹੀਂ ਮਿਲਿਆ। ਮੈਂ ਤਾਂ ਆਪ ਭੱਜ ਕੇ ਫਾਇਰ ਬ੍ਰਿਗੇਡ ਔਰ ਜਿਹੜਾ ਪਾਣੀ ਦੇ ਟੈਂਕਰ ਹੈ, ਤੁਸੀਂ ਦੇਖਿਆ ਸੀ, ਲੋਕ ਤਾਂ ਆਪ ਪਾਣੀ ਲੈ ਕੇ ਬਾਲਟੀਆਂ ਨਾਲ, ਛੋਟੇ ਛੋਟੇ ਬੱਚੇ ਆਪ ਅੱਗ ਬੁਝਾਉਣ, ਕਿਉਂਕਿ ਉਸ ਵੇਲੇ ਹਾਲਾਤ ਇਹ ਸੀ ਕਿ ਲੋਕਾਂ ਦੇ ਘਰਾਂ ਦੇ ਅੰਦਰ ਅੱਗ ਜਾ ਰਹੀ ਸੀ।
ਬਾਲਟੀਆਂ ਆ ਬੱਚੇ ਜਿਹੜੇ ਇੱਥੇ ਵੀ ਆਏ ਆ, ਕੰਡੇ ਚੁੱਭ ਗਏ ਉਹਨਾਂ ਦੇ। ਹਾਂ।
ਦੇਖੋ ਸੂਰੀ ਸਾਹਿਬ, ਆਪਾਂ ਬੋਲਣਾ ਨਹੀਂ ਚਾਹੁੰਦੇ ਸੀ। ਆਪਾਂ ਸਵੇਰ ਦੇ ਜਿਹੜੇ ਨੂੰ ਆਰਾਮ ਦੇ ਨਾਲ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਜਾਗਦਾ ਕਿੱਦਾਂ ਜਾਗਦਾ?
ਜਾਗ ਗਿਆ ਕਿ ਨਹੀਂ ਜਾਗਿਆ?
ਹਜੇ ਮੈਨੂੰ ਨਹੀਂ ਲੱਗਦਾ ਕਿ ਹਜੇ ਜਾਗਿਆ, ਕਿਉਂਕਿ ਜਿਹੜਾ ਪ੍ਰਸ਼ਾਸਨ
ਫਿਰ ਉਹ ਜਿਵੇਂ ਕਰੋਨਾ 'ਚ ਬਾਲਟੀਆਂ ਖੜਕਾਈਆਂ ਸੀ, ਪਲੇਟਾਂ ਖੜਕਾਈਆਂ ਸੀ, ਖੜਕਾਣੀ ਪਊਗੀਆਂ।
ਬਸ ਬਸ ਐਦਾਂ ਦਾ ਹੀ ਕੁਝ ਕਰਨਾ ਪਊਗਾ, ਕਿਉਂਕਿ ਅਸੀਂ ਹਾਰ ਕੇ ਇੱਕ ਆਪਣੀ ਦੁੱਖ ਦੱਸਣ ਦੇ ਲਈ ਇੱਥੇ ਚੌਂਕ ਦੇ ਵਿੱਚ ਆਏ ਆ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀ ਸਿਹਤ ਦਾ ਖਿਲਵਾੜ ਜਿਹੜਾ ਹੋ ਰਿਹਾ।
ਇਹ ਮਤਲਬ ਜਿਹੜੇ ਲੋਕ ਬਰੂਦ ਤੇ ਬੈਠੇ ਉਹਨਾਂ ਨੂੰ ਪਤਾ,
ਰੋਡ ਜਾਮ ਕਰਨਾ, ਬੰਦ ਕਰਨਾ ਕਰਨਾ।
ਜਿਹੜੇ ਲੋਕ ਇਹ ਬਰੂਦ ਤੇ ਬੈਠੇ ਤਾਂ ਇਹਨਾਂ ਨੂੰ ਪਤਾ, ਚਾਹੇ ਇਹਨਾਂ ਦੀ ਵੀਡੀਓ ਬਣ ਜਾਵੇ, ਚਾਹੇ ਇਹਨਾਂ ਦੇ ਕੋਈ ਖਿਲਾਫ ਕੰਪਲੇਂਟ ਕਰਦੇ, ਪਰ ਇਹਨਾਂ ਦੀ ਜਿਹੜੀ ਮੁਸੀਬਤ ਆ ਉਹ ਤਾਂ ਇਹੀ ਜਾਣਦੇ ਆ ਨਾ। ਦੇਖੋ
ਅਸੀਂ ਕੋਈ ਦੇਖੋ, ਇਹ ਸਾਡਾ ਸੰਵਿਧਾਨਕ ਹੱਕ ਹੈ, ਅਸੀਂ ਆਪਣੀ ਜਿਹੜੀ ਸਮੱਸਿਆ ਪ੍ਰਸ਼ਾਸਨ ਤੱਕ ਪਹੁੰਚਾਉਣਾ ਸਾਡਾ ਸੰਵਿਧਾਨਕ ਹੱਕ ਆ, ਅਸੀਂ ਉਹਨੂੰ ਜਿਹੜਾ ਪ੍ਰਸ਼ਾਸਨ ਦੇ ਤੱਕ ਲਿਜਾ ਰਹੇ ਹਾਂ। ਜੇ ਸਾਨੂੰ
ਜਦੋਂ ਪ੍ਰਸ਼ਾਸਨ ਤੇ ਜਿਹੜਾ ਰਾਜਨੀਤਿਕ ਤੰਤਰ ਜਦੋਂ ਬੋਲਾ ਹੋ ਜਾਵੇ, ਧਰਨੇ ਮੁਜ਼ਾਹਰੇ ਉਹਨਾਂ ਨੂੰ ਜਗਾਉਣ ਲਈ ਲੱਗਦੇ ਆ। ਇਹ ਕੈਂਪੀ ਦੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉੱਥੇ ਵੀ ਇਹੀ ਜਿਹੜਾ ਕੰਮ ਕੂੜੇ ਦਾ ਜਿਹੜਾ ਆ ਉਹ ਪ੍ਰੋਬਲਮ ਸੀ dump ਦੀ, ਉਹ ਕੂੜਾ ਲੋਕਾਂ ਨੇ ਇਕੱਠਾ ਕਰਕੇ ਚੱਕ ਕੇ ਲਿਆ ਕੇ ਮਿਊਨਿਸਪਲ ਕਾਰਪੋਰੇਸ਼ਨ ਦੇ ਥਾਣਿਆਂ ਦੇ ਵਿੱਚ ਖਿਲਾਰਿਆ।
ਇਹ ਕਰ ਚੁੱਕੇ ਆ, ਇਹ ਕਰ ਚੁੱਕਾ ਮੁੰਡਾ ਪਹਿਲਾਂ,
ਉਹ ਤਾਂ ਜਾ ਕੇ ਜਿਹੜੀ ਆ ਉਹ ਗੱਲ ਜਿਹੜੀ ਆ ਫਿਰ ਜਿਹੜੀ ਉਹਨਾਂ ਨੂੰ ਕੋਈ ਮੰਨਣੀ ਪਈ, ਕਿਉਂਕਿ ਇਹ ਜਿਹੜੀ ਪ੍ਰੋਬਲਮ ਆ, ਇਹ ਜਿਹੜੀ ਬਿਮਾਰੀ ਆ, ਇਹ ਮਾਨਸਿਕਤਾ ਦੇ ਵਿੱਚ ਆ ਇਹਨਾਂ ਦੇ।
ਹਾਂ, ਇਹਦਾ ਇਲਾਜ ਚਾਹੀਦਾ
ਇਹ ਹੱਲ ਹੋ ਸਕਦਾ, ਕੋਈ ਐਡੀ ਵੱਡੀ ਗੱਲ ਨਹੀਂ, ਜੇ ਚਾਹਣ ਤਾਂ ਹੱਲ ਹੋ ਸਕਦਾ।
ਜੇ ਚਾਹਣ ਤਾਂ।
ਇਹ ਇਹਨਾਂ ਦੀ ਮਾਨਸਿਕਤਾ ਦੇ ਵਿੱਚ ਬਿਮਾਰੀ ਆ ਫੈਲੀ।
ਔਰ ਬੈਰੀਕੇਡ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਬੇਨਤੀ ਇਹੀ ਹੈ ਕਿ ਆਵਾਜਾਈ ਵਿੱਚ ਵਿਘਨ ਨਾ ਪਾਇਆ ਜਾਵੇ, ਕਿਉਂਕਿ ਕਈ ਵੇਲੇ ਐਂਬੂਲੈਂਸ ਨਿਕਲਣੀ ਹੁੰਦੀ ਹੈ, ਕੋਈ ਜ਼ਰੂਰੀ ਕਿਸੇ ਨੇ ਲੰਘਣਾ ਹੁੰਦਾ ਤਾਂ ਆਵਾਜਾਈ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ। ਤਾਂ ਦੋ ਐਮਸੀ ਜਿਹੜੇ ਆ ਉਹ ਵੀ ਧਰਨੇ ਵਿੱਚ ਹੁਣ ਸ਼ਮੂਲੀਅਤ ਕਰ ਚੁੱਕੇ ਆ।
ਧੱਕੇਸ਼ਾਹੀ ਨਹੀਂ।
param khalsa ਜੀ ਨਾਰਥ ਐਮਸੀ ਜਿਹੜੇ ਆ, ਇਹ ਦੋ ਹੁਣ ਜਿਹੜੇ ਐਮਸੀ ਆ ਉਹ ਮੌਕੇ ਤੇ ਧਰਨੇ ਤੇ ਬਹਿ ਗਏ ਆ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਔਰ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ ਦੇ ਜਿਹੜੇ ਨਾਰੇ ਲੱਗ ਰਹੇ ਆ, ਬੈਰੀਕੇਡ ਕਰ ਰਹੇ ਸੀ, ਬੈਰੀਕੇਡ ਨਹੀਂ ਕਰਨ ਦਿੱਤੇ, ਤਾਂ ਇਹ ਹੁਣ ਆਪੇ ਆ ਕੇ ਸੜਕ ਤੇ ਬਹਿ ਗਏ ਆ ਔਰ ਕਿਹਾ ਜਾ ਰਿਹਾ ਕਿ ਧੱਕੇਸ਼ਾਹੀ ਨਹੀਂ ਚੱਲੇਗੀ। ਵੋਟਾਂ ਦਾ ਟਾਈਮ ਹੈ, ਵੋਟਾਂ ਸਿਰ ਤੇ ਆ, ਵੋਟਾਂ ਸਿਰ ਤੇ ਆ ਔਰ ਇੱਕ ਵੱਡਾ ਚੈਲੰਜ ਹੈ ਪ੍ਰਸ਼ਾਸਨ ਦੇ ਲਈ ਹੁਣ ਇਹਨਾਂ ਨੂੰ ਸੈਟੀਸਫਾਈ ਕਰਨਾ, ਪਰ ਇਹਨਾਂ ਦਾ ਕਹਿਣਾ ਸੀ ਸਵੇਰ ਤੋਂ ਵੇਟ ਕਰ ਰਹੇ ਆ।
ਪ੍ਰਸ਼ਾਸਨ ਮੁਰਦਾਬਾਦ।